ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਸਵੇਰ ਤੋਂ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿੱਥੇ ਛੇ ਵਜੇ ਤੋਂ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਸਵੇਰੇ ਛੇ ਵਜੇ ਤੋਂ ਹੀ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣੀ ਸ਼ੁਰੂ ਹੋ ਗਈ ਸੀ। ਹਾਲਾਂਕਿ ਇਸ ਮੀਂਹ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਥੋੜੀ ਜਿਹੀ ਰਾਹਤ ਜ਼ਰੂਰ ਮਿਲੀ ਹੈ। ਜੇਕਰ ਦੇਖਿਆ ਜਾਵੇ ਪਿਛਲੇ ਕਈ ਦਿਨਾਂ ਤੋਂ ਕਾਫੀ ਜ਼ਿਲ੍ਹਿਆਂ ਦੀ ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪਿਆ ਸੀ, ਪਰ ਕਈ ਇਲਾਕੇ ਅਜਿਹੇ ਵੀ ਨੇ ਜਿਨ੍ਹਾਂ ਦੇ ਵਿੱਚ ਮੀਂਹ ਨਹੀਂ ਸੀ ਪਿਆ ਅਤੇ ਅੱਜ ਪਹਿਲਾ ਮੀਂਹ ਦੇਖਣ ਨੂੰ ਮਿਲਿਆ। ਜੀ ਹਾਂ, ਤਸਵੀਰਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਅੱਜ ਮੌਨਸੂਨ ਦੀ ਪਹਿਲੀ ਬਰਸਾਤ ਹੋਈ ਹੈ, ਜਿਸ ਦੇ ਨਾਲ ਲੋਕਾਂ ਦੇ ਚਿਹਰੇ ਖਿੜੇ ਨੇ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੀਂਹ ਪੈਂਦਾ ਹੋਇਆ ਦਿਖਾਈ ਦਿੱਤਾ ਹੈ। ਇਸ ਅੱਤ ਦੀ ਗਰਮੀ ਤੋਂ ਲੋਕਾਂ ਨੂੰ ਹੁਣ ਜਾ ਕੇ ਕਿਤੇ ਰਾਹਤ ਮਿਲੀ ਹੈ। ਬੀਤੇ ਦਿਨਾਂ ਦੀ ਜੇਕਰ ਗੱਲ ਕੀਤੀ ਜਾਏ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚੋਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਸੀ ਜਿੱਥੇ ਮੀਂਹ ਪਿਆ ਸੀਗਾ ਅਤੇ ਮੀਂਹ ਕਾਰਨ ਹਾਲਾਂਕਿ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ, ਕਿਉਂਕਿ ਕਈ ਥਾਵਾਂ ਤੇ ਲੋਕਾਂ ਦੇ ਘਰਾਂ ਤੱਕ, ਘਰਾਂ ਦੇ ਅੰਦਰ ਤੱਕ ਪਾਣੀ ਚਲਾ ਗਿਆ ਸੀ। ਤਾਂ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਜਿੱਥੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੌਨਸੂਨ ਦੀ ਪਹਿਲੀ ਬਰਸਾਤ ਹੋਈ ਹੈ, ਜਿਸ ਦੇ ਨਾਲ ਲੋਕਾਂ ਦੇ ਚਿਹਰੇ ਖਿੜੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਹੈ ਲੋਕਾਂ ਦਾ, ਆਓ ਸੁਣਦੇ ਹਾਂ।
ਕਿਸਾਨਾਂ ਨੂੰ ਫਾਇਦਾ ਹੋਊਗਾ।
ਮੇਰਾ ਨਾਮ ਗੁਰਜੀਤ ਸਿੰਘ, ਮੰਡੀ ਬਰੀ ਵਾਲਾ ਬਲਾਕ ਦਾ ਮੀਤ ਪ੍ਰਧਾਨ। ਬਹੁਤ ਵੱਡੀ ਖੁਸ਼ੀ ਹੋਈ ਅੱਜ ਮੀਂਹ ਪੈਣ ਨਾਲ। ਬਹੁਤ ਨੁਕਸਾਨ ਸੀ ਲੋਕਾਂ ਦਾ, ਝੋਨੇ ਸੜੀ ਜਾਂਦੇ, ਲੱਗੀ ਜਾਂਦੇ ਸੀ, ਪਰ ਅੱਜ ਕਿਸਾਨਾਂ ਦੇ ਅਤੇ ਮਜ਼ਦੂਰਾਂ ਦੇ ਸਾਰਿਆਂ ਦੇ ਚਿਹਰਿਆਂ 'ਤੇ ਨੂਰ ਆਇਆ ਵੀ ਠੰਡ ਹੋਣ ਨਾਲ ਖੁਸ਼ੀਆਂ ਮਨਾ ਰਹੇ ਸਾਰੇ। ਅਤੇ ਬਹੁਤ ਔਖਾ ਸੀਗਾ ਗਰਮੀ ਦੇ ਵਿੱਚ ਝੋਨਾ ਲਾਉਣਾ ਵੀ ਔਖਾ ਸੀ, ਲਾਉਣ ਵਾਲਿਆਂ ਨੂੰ ਵੀ ਸਿਆਹੀ ਸੀ ਅਤੇ ਲਵਾਉਣ ਵਾਲਿਆਂ ਨੂੰ ਵੀ ਸਿਆਹੀ ਸੀ, ਨਿਬੜਦਾ ਨਹੀਂ ਸੀ ਕੰਮ। ਪਾਣੀਆਂ ਦਾ ਥੱਲੇ ਜਾ ਵੜੇ ਸੀ, ਬੋਰਾਂ ਦਾ ਬਹੁਤ ਔਖਾ ਸੀਗਾ। ਪਰ ਵੈਸੇ ਭਲਾ ਕਿੰਨੀ ਵੀ ਔੜ ਲੱਗੀ ਸੀ, ਪਰ ਬਿਜਲੀ ਬਹੁਤ ਜ਼ਿਆਦਾ ਆਉਂਦੀ ਰਹੀ ਹੈ। ਬਿਜਲੀ ਨੇ ਸਾਨੂੰ ਬਹੁਤ ਸਾਥ ਦਿੱਤਾ ਨਾਲ।
ਕਿੰਨਾ ਕੁ ਜਿਹੜਾ ਫਾਇਦਾ ਕਿੰਨਾ ਕੁ ਹੋਊਗਾ ਕਿਸਾਨਾਂ ਨੂੰ ਜਿਹੜਾ ਇਸ ਮੀਂਹ ਦੇ ਨਾਲ?
ਬਹੁਤ ਜ਼ਿਆਦਾ ਫਾਇਦਾ ਹੋਊਗਾ। ਇਹ ਇੱਕ ਹਿਸਾਬ ਦੀ ਰੇਹ ਪੈ ਗਈ ਅਤੇ ਦਿਨਾਂ ਦੇ ਵਿੱਚ ਹੁਣ ਝੋਨੇ ਮੱਕੜਾ ਮਾਰਨਗੇ ਅਤੇ ਲਾਉਣ ਵਾਲੇ ਝੋਨੇ ਵੀ ਛੇਤੀ ਲੱਗ ਜਾਣਗੇ ਹੁਣ।